ਸੈਮ ਮੈਡੀਕਲ ਵਾਲਿਆਂ ਨੂੰ ਵੀ ਬੇਨਤੀ ਆ ਤੇ ਦੂਜੀ ਬੇਨਤੀ, ਜਿਹੜੇ ਆ ਸਿੰਘ ਦੇ ਗਲ ਪਏ ਸੀ ਨਾ, ਪੱਟਾਂ ਨੂੰ ਤੇਲ ਲਾ ਕੇ ਰੱਖਿਓ ਓਏ। ਆ ਟਾਈਮ ਵੇਖ ਲਓ, ਰਤੀਏ ਆ। ਜਦੋਂ ਤੁਹਾਡਾ ਦਿਲ ਕਰੇ, ਜੇ ਤੁਹਾਡੀ ਜਾਗਦੀ ਜ਼ਮੀਰ ਵਾਲੇ ਹੋ ਤੁਸੀਂ, ਤੁਹਾਡੀ ਮਾਂ ਦਾ ਦੁੱਧ ਪੀਤਾ, ਤੇ ਜੇ ਕੁੱਤੀ ਦੇ ਪੁੱਤੋਂ ਫਿਰ ਤਾਂ ਕਹਿਣਾ ਹੀ ਕੀ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ ਨਾ, ਜਿਹੜੇ ਵੇਲੇ ਤੁਹਾਡਾ ਦਿਲ ਕਰੇ ਉਸੇ ਵੇਲੇ ਫੋਨ ਲਾ ਲਿਓ, ਬੁੜਾ ਤੁਹਾਡਾ ਆਹ ਖੜਾ। ਠੀਕ ਆ, ਬੁੜਾ ਤੁਹਾਡਾ ਆ ਖੜਾ, ਕੱਲੇ ਕੱਲੇ ਨੂੰ ਤੇਲ ਦਵਾਂਗੇ। ਜਿੱਥੇ ਮਰਜ਼ੀ ਭੱਜ ਲਓ, ਜਿੰਨਾ ਤੁਹਾਡਾ ਦਿਲ ਕਰਦਾ ਉੱਥੋਂ ਤੱਕ। ਜਿਹੜੀ ਜ਼ਹਿਰ ਬਣ ਬਣ ਕੇ ਨਿੱਕੇ ਨਿੱਕੇ ਜਵਾਕ ਤੁਸੀਂ ਮਾਰੇ ਆ, ਤੁਹਾਡੇ ਵਿੱਚੋਂ ਕੱਢਾਂਗੇ ਅਸੀਂ। ਅਸੀਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦੇ ਵੀ ਮਾਫ ਕਰਨ ਵਾਲੇ ਦੋ ਵਾਰੀ ਮੈਡੀਕਲ ਬੰਦ ਕੀਤਾ ਤੁਸੀਂ, ਬ- ਬਾਅਦ ਦੇ ਵਿੱਚੋਂ ਫੇਰ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ, ਜੇ ਸੈਮ ਮੈਡੀਕਲ ਦੁਬਾਰੇ ਚੱਲ ਗਿਆ, ਸਿਨੇ ਘਲਾੜੀ ਗੰਨੇ ਪੀੜ ਦਾਂਗੇ।
ਹਾਂ, ਬੋਲੇ।
ਜਿਹੜੇ ਬੰਦਿਆਂ ਨੇ ਸਾਡੇ ਬੰਦੇ ਦੇ ਗਲ ਪਏ ਆ ਯੋਧੇ ਦੇ, ਮਰਦਾਂ ਵਾਲਾ ਕੰਮ ਨਹੀਂ ਕੀਤਾ, ਕੱਲੇ ਸਿੰਘ ਦੇ ਚਾਲੀ ਬੰਦੇ ਗਲ ਪਏ ਹੋ।
ਗਲਤ ਹੈ ਜੀ, ਗਲਤ ਕਰਿਆ ਜੀ।
ਮਰਦਾਂ ਵਾਲਾ ਕੰਮ ਨਹੀਂ ਕੀਤਾ ਤੁਸੀਂ, ਤੇ ਤੁਹਾਡੀਆਂ ਲੀਕਾਂ ਨਾ ਕਢਾਈਆਂ ਨਾ, ਤੇ ਤੁਸੀਂ ਦੱਸ ਕੇ ਜਿੱਥੇ ਤੁਹਾਡਾ ਦਿਲ ਮਨੇ ਲੀਕ ਮਾਰ ਕੇ ਉੱਥੇ ਆ ਜਾਓ।
ਦੱਸ ਕੇ ਆ ਜਾਓ ਯਾਰ। ਮੈਨੂੰ ਮੈਸੇਜ ਕਰ ਲਿਓ, ਬਾਬੇ ਨਾਲ ਕਰ ਲਿਓ, ਜਿਹਨੂੰ ਮਰਜ਼ੀ ਕਰ ਲਿਓ ਸਾਡੇ ਚ।
ਠੀਕ ਆ, ਤੇ ਤੁਹਾਨੂੰ ਚੇਤਾਵਨੀ ਦੇ ਕੇ ਜਾਂਦੇ ਆ, ਤੁਹਾਨੂੰ ਕੱਲੇ ਕੱਲੇ ਮਾਂਜਾਂਗੇ।
ਅਸੀਂ ਵੀ ਆਹੀ ਕੁਝ ਕਰਦੇ ਆਏ ਆ ਬਾਈ, ਪਰਚੇ ਪਰ ਬੋਲਦੇ ਪ੍ਰਾਹੁਣੇ ਦੇ।
ਸੈਮ ਮੈਡੀਕਲ ਵਾਲਿਆਂ ਨੂੰ ਵੀ ਬੇਨਤੀ ਆ ਤੇ ਦੂਜੀ ਬੇਨਤੀ, ਜਿਹੜੇ ਆ ਸਿੰਘ ਦੇ ਗਲ ਪਏ ਸੀ ਨਾ, ਪੱਟਾਂ ਨੂੰ ਤੇਲ ਲਾ ਕੇ ਰੱਖਿਓ ਓਏ। ਆ ਟਾਈਮ ਵੇਖ ਲਓ, ਰਤੀਏ ਆ। ਜਦੋਂ ਤੁਹਾਡਾ ਦਿਲ ਕਰੇ, ਜੇ ਤੁਹਾਡੀ ਜਾਗਦੀ ਜ਼ਮੀਰ ਵਾਲੇ ਹੋ ਤੁਸੀਂ, ਤੁਹਾਡੀ ਮਾਂ ਦਾ ਦੁੱਧ ਪੀਤਾ, ਤੇ ਜੇ ਕੁੱਤੀ ਦੇ ਪੁੱਤੋਂ ਫਿਰ ਤਾਂ ਕਹਿਣਾ ਹੀ ਕੀ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ ਨਾ, ਜਿਹੜੇ ਵੇਲੇ ਤੁਹਾਡਾ ਦਿਲ ਕਰੇ ਉਸੇ ਵੇਲੇ ਫੋਨ ਲਾ ਲਿਓ, ਬੁੜਾ ਤੁਹਾਡਾ ਆਹ ਖੜਾ। ਠੀਕ ਆ, ਬੁੜਾ ਤੁਹਾਡਾ ਆ ਖੜਾ, ਕੱਲੇ ਕੱਲੇ ਨੂੰ ਤੇਲ ਦਵਾਂਗੇ। ਜਿੱਥੇ ਮਰਜ਼ੀ ਭੱਜ ਲਓ, ਜਿੰਨਾ ਤੁਹਾਡਾ ਦਿਲ ਕਰਦਾ ਉੱਥੋਂ ਤੱਕ। ਜਿਹੜੀ ਜ਼ਹਿਰ ਬਣ ਬਣ ਕੇ ਨਿੱਕੇ ਨਿੱਕੇ ਜਵਾਕ ਤੁਸੀਂ ਮਾਰੇ ਆ, ਤੁਹਾਡੇ ਵਿੱਚੋਂ ਕੱਢਾਂਗੇ ਅਸੀਂ। ਅਸੀਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦੇ ਵੀ ਮਾਫ ਕਰਨ ਵਾਲੇ ਦੋ ਵਾਰੀ ਮੈਡੀਕਲ ਬੰਦ ਕੀਤਾ ਤੁਸੀਂ, ਬ- ਬਾਅਦ ਦੇ ਵਿੱਚੋਂ ਫੇਰ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ, ਜੇ ਸੈਮ ਮੈਡੀਕਲ ਦੁਬਾਰੇ ਚੱਲ ਗਿਆ, ਸਿਨੇ ਘਲਾੜੀ ਗੰਨੇ ਪੀੜ ਦਾਂਗੇ।
ਹਾਂ, ਬੋਲੇ।
ਜਿਹੜੇ ਬੰਦਿਆਂ ਨੇ ਸਾਡੇ ਬੰਦੇ ਦੇ ਗਲ ਪਏ ਆ ਯੋਧੇ ਦੇ, ਮਰਦਾਂ ਵਾਲਾ ਕੰਮ ਨਹੀਂ ਕੀਤਾ, ਕੱਲੇ ਸਿੰਘ ਦੇ ਚਾਲੀ ਬੰਦੇ ਗਲ ਪਏ ਹੋ।
ਗਲਤ ਹੈ ਜੀ, ਗਲਤ ਕਰਿਆ ਜੀ।
ਮਰਦਾਂ ਵਾਲਾ ਕੰਮ ਨਹੀਂ ਕੀਤਾ ਤੁਸੀਂ, ਤੇ ਤੁਹਾਡੀਆਂ ਲੀਕਾਂ ਨਾ ਕਢਾਈਆਂ ਨਾ, ਤੇ ਤੁਸੀਂ ਦੱਸ ਕੇ ਜਿੱਥੇ ਤੁਹਾਡਾ ਦਿਲ ਮਨੇ ਲੀਕ ਮਾਰ ਕੇ ਉੱਥੇ ਆ ਜਾਓ।
ਦੱਸ ਕੇ ਆ ਜਾਓ ਯਾਰ। ਮੈਨੂੰ ਮੈਸੇਜ ਕਰ ਲਿਓ, ਬਾਬੇ ਨਾਲ ਕਰ ਲਿਓ, ਜਿਹਨੂੰ ਮਰਜ਼ੀ ਕਰ ਲਿਓ ਸਾਡੇ ਚ।
ਠੀਕ ਆ, ਤੇ ਤੁਹਾਨੂੰ ਚੇਤਾਵਨੀ ਦੇ ਕੇ ਜਾਂਦੇ ਆ, ਤੁਹਾਨੂੰ ਕੱਲੇ ਕੱਲੇ ਮਾਂਜਾਂਗੇ।
ਅਸੀਂ ਵੀ ਆਹੀ ਕੁਝ ਕਰਦੇ ਆਏ ਆ ਬਾਈ, ਪਰਚੇ ਪਰ ਬੋਲਦੇ ਪ੍ਰਾਹੁਣੇ ਦੇ।
ਸੈਮ ਮੈਡੀਕਲ ਵਾਲਿਆਂ ਨੂੰ ਵੀ ਬੇਨਤੀ ਆ ਤੇ ਦੂਜੀ ਬੇਨਤੀ, ਜਿਹੜੇ ਆ ਸਿੰਘ ਦੇ ਗਲ ਪਏ ਸੀ ਨਾ, ਪੱਟਾਂ ਨੂੰ ਤੇਲ ਲਾ ਕੇ ਰੱਖਿਓ ਓਏ। ਆ ਟਾਈਮ ਵੇਖ ਲਓ, ਰਤੀਏ ਆ। ਜਦੋਂ ਤੁਹਾਡਾ ਦਿਲ ਕਰੇ, ਜੇ ਤੁਹਾਡੀ ਜਾਗਦੀ ਜ਼ਮੀਰ ਵਾਲੇ ਹੋ ਤੁਸੀਂ, ਤੁਹਾਡੀ ਮਾਂ ਦਾ ਦੁੱਧ ਪੀਤਾ, ਤੇ ਜੇ ਕੁੱਤੀ ਦੇ ਪੁੱਤੋਂ ਫਿਰ ਤਾਂ ਕਹਿਣਾ ਹੀ ਕੀ ਹੈ। ਜੇ ਤੁਸੀਂ ਮਾਂ ਦਾ ਦੁੱਧ ਪੀਤਾ ਨਾ, ਜਿਹੜੇ ਵੇਲੇ ਤੁਹਾਡਾ ਦਿਲ ਕਰੇ ਉਸੇ ਵੇਲੇ ਫੋਨ ਲਾ ਲਿਓ, ਬੁੜਾ ਤੁਹਾਡਾ ਆਹ ਖੜਾ।
ਠੀਕ ਆ, ਬੁੜਾ ਤੁਹਾਡਾ ਆ ਖੜਾ, ਕੱਲੇ ਕੱਲੇ ਨੂੰ ਤੇਲ ਦਵਾਂਗੇ। ਜਿੱਥੇ ਮਰਜ਼ੀ ਭੱਜ ਲੋ, ਜਿੰਨਾ ਤੁਹਾਡਾ ਦਿਲ ਕਰਦਾ ਉੱਥੋਂ ਤੱਕ। ਜਿਹੜੀ ਜ਼ਹਿਰ ਬਣ ਬਣ ਕੇ ਨਿੱਕੇ ਨਿੱਕੇ ਜਵਾਕ ਤੁਸੀਂ ਮਾਰੇ ਆ, ਤੁਹਾਡੇ ਵਿੱਚੋਂ ਕੱਢਾਂਗੇ ਅਸੀਂ। ਅਸੀਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦੇ ਵੀ ਮਾਫ ਕਰਨ ਵਾਲੇ ਦੋ ਵਾਰੀ ਮੈਡੀਕਲ ਬੰਦ ਕੀਤਾ ਤੁਸੀਂ, ਬ- ਬਾਅਦ ਦੇ ਵਿੱਚੋਂ ਫੇਰ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ, ਜੇ ਸੈਮ ਮੈਡੀਕਲ ਦੁਬਾਰੇ ਚੱਲ ਗਿਆ, ਸਿਨੇ ਘਲਾੜੀ ਗੰਨੇ ਪੀੜ ਦਾਂਗੇ।
ਹਾਂ, ਬੋਲੇ।
ਜਿਹੜੇ ਬੰਦਿਆਂ ਨੇ ਸਾਡੇ ਬੰਦੇ ਦੇ ਗਲ ਪਏ ਆ ਯੋਧੇ ਦੇ, ਮਰਦਾਂ ਵਾਲਾ ਕੰਮ ਨਹੀਂ ਕੀਤਾ। ਕੱਲੇ ਸਿੰਘ ਦੇ ਚਾਲੀ ਬੰਦੇ ਗਲ ਪਏ ਹੋ।
ਗਲਤ ਹੈ ਜੀ, ਗਲਤ ਕਰਿਆ ਜੀ।
ਮਰਦਾਂ ਵਾਲਾ ਕੰਮ ਨਹੀਂ ਕੀਤਾ ਤੁਸੀਂ ਤੇ ਤੁਹਾਡੀਆਂ ਲੀਕਾਂ ਨਾ ਕਢਾਈਆਂ ਨਾ ਤੇ ਤੁਸੀਂ ਦੱਸ ਕੇ ਜਿੱਥੇ ਤੁਹਾਡਾ ਦਿਲ ਮਨੇ ਲੀਕ ਮਾਰ ਕੇ ਉੱਥੇ ਆ ਜਾਓ।
ਦੱਸ ਕੇ ਆ ਜਾਓ ਯਾਰ। ਮੈਨੂੰ ਮੈਸੇਜ ਕਰ ਲਓ, ਬਾਬੇ ਦਾ ਕਰ ਲਓ, ਜਿਹਨੂੰ ਮਰਜ਼ੀ ਕਰ ਲਿਓ ਸਾਡੇ ਤੋਂ।
ਠੀਕ ਆ, ਤੇ ਤੁਹਾਨੂੰ ਚੇਤਾਵਨੀ ਦੇ ਕੇ ਜਾਂਦੇ ਆ, ਤੁਹਾਨੂੰ ਕੱਲੇ ਕੱਲੇ ਮਾਂਜਾਂਗੇ।
ਅਸੀਂ ਵੀ ਆਹੀ ਕੁਝ ਕਰਦੇ ਆਏ ਆ ਬਾਈ ਪਰਚੇ ਪਰ ਬੋਲਦੇ ਪ੍ਰਾਹੁਣੇ ਤੇ।